ਸਿੱਖ ਇੱਕ ਵੱਖਰਾ ਧਰਮ ਹੈ। ਗੁਰੂ ਗ੍ਰੰਥ ਸਾਹਿਬ ਦੇ ਪਾਕ ਬੋਲ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਇਹ ਸਾਰੀ ਸਿੱਖੀ ਦੀ ਡੈਫੀਨੇਸ਼ਨ ਹੈ। ਨਾ ਹਮ ਹਿੰਦੂ ਨਾ ਮੁਸਲਮਾਨ। ਹਰ ਇੱਕ ਧਰਮ ਦਾ ਅਦਬ ਕਰੀਏ, ਸਤਿਕਾਰ ਕਰੀਏ, ਕਿਸੇ ਧਰਮ ਤੇ ਟੀਕਾ ਟਿੱਪਣੀ ਆਪਾਂ ਨਾ ਕਰੀਏ, ਆਪੋ ਆਪਣੇ ਧਰਮ ਵਿੱਚ ਪਰਪੱਕ ਰਹੀਏ। ਸੋ ਸਿੱਖ ਜਗਤ ਨੂੰ ਇਹ ਸਨਿਮਰ ਬੇਨਤੀ ਹੈ ਵੀ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਦਸਮ ਗ੍ਰੰਥ ਦੀ ਬਾਣੀ ਦਾ ਵੀ ਅਦਬ ਕਰਨਾ ਹੈ, ਕਿਉਂਕਿ ਅਗਰ ਨਿੰਦਕਾਂ ਦੇ ਪਿੱਛੇ ਲੱਗ ਕੇ ਅਸੀਂ ਦਸਮ ਬਾਣੀ ਨੂੰ ਛੱਡਦੇ ਹਾਂ ਤਾਂ ਇਸ ਗੱਲ ਦਾ ਧਿਆਨ ਰੱਖਿਓ, ਅਸੀਂ ਬੜਾ ਕੁਝ ਗਵਾ ਲਵਾਂਗੇ। ਇੱਕ ਤਾਂ ਦਸਮ ਗ੍ਰੰਥ ਸਾਹਿਬ ਨੂੰ ਜਦੋਂ ਮੰਨਣੋਂ ਹਟ ਗਏ ਤੇ ਸਾਡੀ ਖੰਡੇ ਦੀ ਪੌਲ ਦੀ ਮਰਿਆਦਾ ਖੰਡਿਤ ਹੋਵੇਗੀ। ਪੰਜ ਬਾਣੀਆਂ ਨੇ, ਜਦੋਂ ਖੰਡੇ ਦੀ ਪੌਲ ਅੰਮ੍ਰਿਤ ਤਿਆਰ ਹੁੰਦਾ ਹੈ, ਜਪਜੀ ਸਾਹਿਬ, ਆਨੰਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਨੇ, ਜਾਪ ਸਾਹਿਬ ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚੋਂ ਨੇ। ਜਦੋਂ ਦਸਮ ਦੀ ਬਾਣੀ ਤੇ ਤੁਹਾਨੂੰ ਸ਼ੱਕ ਹੋ ਗਿਆ ਤੇ ਅੰਮ੍ਰਿਤ ਦੀ ਵਿਧੀ ਤੇ ਵੀ ਸ਼ੱਕ ਹੋਵੇਗਾ। ਅੰਮ੍ਰਿਤ ਨਹੀਂ ਛਕੋਗੇ, ਪੰਜ ਕਕਾਰ ਨਹੀਂ ਪਾਓਗੇ ਤੇ ਸਨਾਤਨ ਮਤੀਏ ਹਿੰਦੂ ਵੀਰ ਤੁਹਾਨੂੰ ਕੇਸਾਧਾਰੀ ਹਿੰਦੂ ਕਹਿਣਗੇ, ਕਿਉਂਕਿ ਜੇ ਸੁੰਨਤ ਹੈ ਤੇ ਮੁਸਲਮਾਨ ਹੈ, ਜੇ ਪੰਜ ਕਕਾਰਾਂ ਦਾ ਧਾਰਨੀ ਹੈ ਤੇ ਸਿੱਖ ਹੈ, ਤੇ ਜੇ ਜੰਜੂ ਦਾ ਧਾਰਨੀ ਹੈ ਤੇ ਹਿੰਦੂ ਹੈ। ਸੋ ਇਹ ਧਰਮ ਦੇ ਚਿੰਨ੍ਹ ਨੇ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਔਰ ਅੱਗੇ ਆਓ, ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਸਮ ਬਾਣੀ ਵਿੱਚ ਆਪਣੇ ਸਮੇਤ ਦਸਾਂ ਗੁਰੂਆਂ ਦੇ ਹੀ ਨਾਂ ਲਿਖੇ ਨੇ। ਜੇ ਦਸਮ ਗ੍ਰੰਥ ਸਾਹਿਬ ਨੂੰ ਤੁਸੀਂ ਛੱਡ ਦਿੱਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਪੰਜਾਂ ਗੁਰੂਆਂ ਦੇ ਨਾਮ ਨੇ। ਨੌਵੇਂ ਪਾਤਸ਼ਾਹ ਦੀ ਬਾਣੀ ਤੇ ਹੈ ਪਰ ਨਾਮ ਨਹੀਂ, ਪਹਿਲੇ ਪੰਜਾਂ ਪਾਤਸ਼ਾਹਾਂ ਦੇ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਤੱਕ ਨਾਮ ਨੇ। ਨਾਮ ਕਿੱਥੋਂ ਲੱਭੋਗੇ? ਪ੍ਰਮਾਣਿਕ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਅਗਰ ਦਸਾਂ ਪਾਤਸ਼ਾਹੀਆਂ ਲਈ ਤੁਹਾਨੂੰ ਕੋਈ ਗਵਾਹੀ ਚਾਹੀਦੀ ਹੈ ਤੇ ਉਹ ਦਸਮ ਗ੍ਰੰਥ ਹੈ। ਰੋਜ਼ ਚੰਡੀ ਦੀ ਵਾਰ ਚ ਨਾਮ ਪੜ੍ਹਦੇ ਹੋ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ। ਇਹ ਨੌ ਨਾਮ ਹੋ ਗਏ। ਔਰ ਆਪਣਾ ਨਾਮ ਮਹਾਰਾਜ ਅੱਗੇ ਲਿਖਦੇ ਨੇ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੁਸੀਂ ਦਸਮ ਬਾਣੀ ਛੱਡ ਦਿੱਤੀ ਤੇ ਤੁਹਾਡੇ ਕੋਲ ਗੁਰੂਆਂ ਦੇ ਪੰਜ ਨਾਮ ਰਹਿ ਜਾਣੇ ਨੇ। ਕੱਲ੍ਹ ਨੂੰ ਫਿਰ ਲੋਕ ਆਖਣਗੇ ਗੁਰੂ ਹੀ ਪੰਜ ਹੋਏ ਨੇ। ਤੀਸਰਾ ਖਾਲਸੇ ਦੀ ਜਿਹੜੀ ਫਤਿਹ ਹੈ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੋ ਮੰਗਲ ਦਿੰਦੇ ਨੇ ਪਾਤਸ਼ਾਹ ਬਾਣੀਆਂ ਦੇ ਉੱਪਰ। ਖਾਲਸਾ ਲਫ਼ਜ਼ ਵੀ ਦਸਮ ਬਾਣੀ ਦੇ ਵਿੱਚ ਆਉਂਦਾ ਹੈ ਤੇ ਫਤਿਹ ਲਫ਼ਜ਼ ਵੀ, ਇੱਥੋਂ ਖਾਲਸੇ ਦੀ ਫਤਿਹ ਬਣੀ ਹੈ।
ਫਿਰ ਜਿਹੜੀ ਸਿੰਘ ਅਰਦਾਸ ਕਰਦੇ ਨੇ ਉਸ ਦੀ ਪਹਿਲੀ ਪੌੜੀ ਚੰਡੀ ਦੀ ਵਾਰ ਵਿੱਚੋਂ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਔਰ ਸਭ ਤੋਂ ਵੱਡਾ ਨੁਕਸਾਨ ਜੋ ਦਸਮ ਗ੍ਰੰਥ ਨੂੰ ਛੱਡਿਆ ਹੋਵੇਗਾ ਉਹ ਇਹ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡਾਇਰੀ ਲਿਖਣ ਵਾਲੇ ਭਾਈ ਹਰਸਾ ਸਿੰਘ ਜੀ, ਜਿਨ੍ਹਾਂ ਨੇ ਗੁਹਜ ਪੋਥੀ ਲਿਖੀ ਹੈ, ਉਹਦੇ ਵਿੱਚ ਮਹਾਰਾਜ ਦਾ ਇਹ ਦੋਹਰਾ ਲਿਖਿਆ ਹੈ ਜੋ ਤੁਸੀਂ ਰੋਜ਼ ਪੜ੍ਹਦੇ ਹੋ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਗਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਸਮ ਬਾਣੀ ਤੁਸੀਂ ਖੰਡਿਤ ਕਰ ਦਿੱਤੀ, ਰੱਦ ਕਰ ਦਿੱਤੀ, ਤੇ ਫਿਰ ਇਹ ਬਚਨ ਜੋ ਮਹਾਰਾਜ ਜੀ ਦੇ ਸੇਵਕ ਨੇ ਲਿਖਿਆ ਹੈ ਉਹਨਾਂ ਦੀ ਡਾਇਰੀ ਦੇ ਵਿੱਚ, ਇਸ ਨੂੰ ਵੀ ਖੰਡਿਤ ਕਰਨਾ ਪਵੇਗਾ। ਅਗਰ ਇਹ ਬਚਨ ਖੰਡਿਤ ਹੋ ਗਿਆ ਤੇ ਫਿਰ ਕੱਲ ਨੂੰ ਇਹ ਵੀ ਲੋਕ ਆਖਣਗੇ ਵੀ ਸ਼੍ਰੀ ਆਦਿ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਨਹੀਂ ਹੈ। ਸੋ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਗੁਰਤਾ ਗੱਦੀ ਦੇ ਵਾਰਸ ਹੋਣ ਦਾ ਬਚਨ ਵੀ ਕਲਗੀਧਰ ਪਾਤਸ਼ਾਹ ਨੇ ਕੀਤਾ ਹੈ, ਜੋ ਉਹਨਾਂ ਦੇ ਪਿਆਰੇ ਸੇਵਕ ਭਾਈ ਹਰਸਾ ਸਿੰਘ ਨੇ ਗੋਹਜ ਪੋਥੀ ਵਿੱਚ ਲਿਖਿਆ ਸੀ। ਬਾਅਦ ਵਿੱਚ ਇਹਦਾ ਪੰਥ ਪ੍ਰਕਾਸ਼ ਵਿੱਚ ਵੀ ਜ਼ਿਕਰ ਹੈ। ਔਰ ਮੁੱਕਦੀ ਗੱਲ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਦਸਾਂ ਪਾਤਸ਼ਾਹੀਆਂ ਦੇ ਬੋਲ ਬਾਣੀ ਨੇ ਔਰ ਦਸਾਂ ਪਾਤਸ਼ਾਹੀਆਂ ਦੇ ਬੋਲਾਂ ਦਾ ਹੀ ਅਸੀਂ ਅਦਬ ਕਰਨਾ ਹੈ। ਜਿਨ੍ਹਾਂ ਬਾਣੀ ਉਚਾਰੀ ਉਸ ਬਾਣੀ ਦਾ ਵੀ ਅਦਬ, ਜਿਹੜੇ ਗੁਰੂ ਪਾਤਸ਼ਾਹਾਂ ਨੇ ਪਿਆਰੇ ਸਿੱਖਾਂ ਸੇਵਕਾਂ ਨੂੰ ਹੁਕਮਨਾਮੇ ਵੀ ਲਿਖੇ ਉਹਨਾਂ ਦਾ ਵੀ ਅਦਬ। ਸੋ ਅਗਰ ਤੇ ਗੁਰੂ ਗੋਬਿੰਦ ਸਿੰਘ ਦਸਾਂ ਪਾਤਸ਼ਾਹੀਆਂ ਚੋਂ ਇੱਕ ਸਾਡੇ ਪਾਤਸ਼ਾਹ ਨੇ, ਗੁਰੂ ਨੇ, ਤੇ ਫਿਰ ਉਹਨਾਂ ਦੇ ਬੋਲਾਂ ਨੂੰ ਬਾਣੀ ਮੰਨਣਾ ਹੀ ਪੈਣਾ ਹੈ। ਤੇ ਜੇ ਤੁਸੀਂ ਗੁਰੂ ਨਹੀਂ ਮੰਨਦੇ ਤੇ ਫਿਰ ਉਹਨਾਂ ਦੀ ਬਾਣੀ ਨੂੰ ਨਾ ਮੰਨੋ ਭਾਈ। ਪਰ ਸਿੱਖ ਜਗਤ ਦੇ ਇਸ਼ਟ ਮਾਲਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ, ਗੁਰਤਾ ਦੇ ਮਾਲਕ ਨੇ, ਔਰ ਉਹਨਾਂ ਦੀ ਛਤਰ ਛਾਇਆ ਹੇਠ ਅਸੀਂ ਦਸਮ ਗ੍ਰੰਥ ਦੀ ਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ, ਭਾਈ ਨੰਦ ਲਾਲ, ਭਾਈ ਗੁਰਦਾਸ ਜੀ ਦੀ ਬਾਣੀ ਦੇ ਨਾਲ ਜੁੜ ਕੇ ਵੀ ਰਹਿਣਾ ਹੈ।